ਅੱਜ ਅਸੀਂ ਪਿੰਡ ਸੰਗਤਪੁਰ ਸੋਢੀਆਂ, ਜਿਹੜਾ ਸਾਡਾ ਬਲਾਕ ਸਰਹਿੰਦ ਦਾ ਅਹਿਮ ਪਿੰਡ ਆ, ਉੱਥੇ ਆਏ ਆ। ਅੱਜ ਡਿਵੈਲਪਮੈਂਟ ਦੇ ਕੰਮ ਸਟਾਰਟ ਕੀਤੇ ਆ। ਇੱਕ ਤਾਂ ਜਿਹੜੀ ਤੁਸੀਂ ਧਰਮਸ਼ਾਲਾ ਦੇਖਦੇ ਇੱਥੇ ਫਰਸ਼, ਔਰ ਇੱਕ ਸਾਡਾ ਪੁਰਾਣਾ ਹੈਰੀਟੇਜ ਮੈਂ ਕਹਿ ਸਕਦਾ ਡਾਕਖਾਨਾ ਸੀ, ਉਹਦੀ ਹਾਲਤ ਬੜੀ ਖਸਤਾ ਹੋਈ ਸੀ। ਉੱਥੇ ਅਸੀਂ ਜਿਹੜਾ ਲੈਂਟਰ ਪਾਉਣ ਦਾ ਕੰਮ ਸਟਾਰਟ ਕੀਤਾ ਹੈ। ਔਰ ਨਾਲ ਦੀ ਨਾਲ ਅਸੀਂ ਇਸ ਪਿੰਡ ਨੂੰ ਸਰਕਾਰ ਵੰਡ ਲਈ 35 ਲੱਖ ਰੁਪਈਆ ਦਿਆ ਸੀ ਮੈਰਿਜ ਪੈਲੇਸ ਦਾ, ਉਹਦਾ ਵੀ ਅਸੀਂ ਜਿਹੜਾ ਆਉਂਦੇ ਹਫਤੇ ਵਿੱਚ ਨੀਂਹ ਪੱਥਰ ਰੱਖ ਕੇ ਸਟਾਰਟਿੰਗ ਕਰਾਵਾਂਗੇ, ਉਹ ਥਾਂ ਦੇਖਣ ਆਏ ਹਾਂ। ਸੋ ਡਿਵੈਲਪਮੈਂਟ ਦੇ ਪੱਖੋਂ ਇਸ ਪਿੰਡ ਨੂੰ ਅਸੀਂ ਫਤਿਹਗੜ੍ਹ ਸਾਹਿਬ ਦਾ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮੋਹਰੀ ਪਿੰਡ ਬਣਾਵਾਂਗੇ। ਇਹ ਸਾਰੇ ਇਕੱਠੇ ਹੋ ਕੇ ਅਸੀਂ ਅੱਜ ਗੱਲ ਕੀਤੀ ਹੈ, ਕਿਉਂਕਿ ਸਾਡਾ ਹੈਲਦੀ ਕੰਪੀਟੀਸ਼ਨ ਹੈ ਹਰ ਇੱਕ ਪਿੰਡ ਨਾਲ। ਅਸੀਂ ਪਿੰਡਾਂ ਦੇ ਪਿੰਡ ਕੰਪੀਟੀਸ਼ਨ ਕਰਾਂਗੇ ਕਿ ਕਿਹੜੇ ਪਿੰਡ 'ਚ ਵਧੀਆ ਕੰਮ ਹੁੰਦੇ ਆ, ਫਿਰ ਉਹ ਪਿੰਡ ਨੂੰ ਸਨਮਾਨਿਤ ਵੀ ਕਰਾਂਗੇ। ਸੋ ਇਹ ਪੰਚਾਇਤ ਵਧੀਆ ਕੰਮ ਕਰਦੀ ਹੈ। ਸਾਡੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਵਕੀਲ ਸਾਹਿਬ, ਐਕਸ ਸਰਪੰਚ, ਸਾਡੇ ਪਟਵਾਰੀ ਸਾਹਿਬ ਸਾਰੇ ਖੜ੍ਹੇ ਆ ਪਿੰਡ ਦੇ। ਅਸੀਂ ਇਸ ਪਿੰਡ ਨੂੰ ਸਭ ਤੋਂ ਵਧੀਆ ਪਿੰਡ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ।